ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਿਸਕਿਟ ਬਣਾਉਣ ਜਾ ਰਹੇ ਹਾਂ, ਜਿਸ ਦੇ ਲਈ ਅਸੀਂ ਇੱਕ ਛੋਟਾ ਕੱਪ ਦੁੱਧ ਦਾ ਲਵਾਂਗੇ। ਉਸ ਦੇ ਵਿੱਚ ਨਾਲ ਹੀ ਅਸੀਂ ਦੋ ਚਮਚ ਦੇਸੀ ਘੀ ਦੇ ਐਡ ਕੀਤੇ ਹਨ। ਥੋੜ੍ਹਾ ਜਿਹਾ ਅਸੀਂ ਗੁੜ ਐਡ ਕਰਾਂਗੇ। ਅਸੀਂ ਇਸ ਦੀਆਂ ਤਿੰਨ ਕੁ ਭੇਲੀਆਂ ਗੁੜ ਦੀਆਂ ਲਈਆਂ ਹਨ। ਇਸ ਨੂੰ ਅਸੀਂ ਦਰਦਰਾ ਕੁੱਟ ਲਿਆ ਸੀ ਤੇ ਨਾਲ ਹੀ ਅਸੀਂ ਦੋ ਤੋਂ ਤਿੰਨ ਮਿੰਟ ਇਸ ਨੂੰ ਗੈਸ ਤੇ ਰੱਖ ਦਾਂਗੇ ਤਾਂ ਜੋ ਗੁੜ ਚੰਗੀ ਤਰ੍ਹਾਂ ਇਸ ਦੇ ਵਿੱਚ ਘੁਲ ਜਾਏ। ਹੁਣ ਇੱਕ ਕਟੋਰੀ ਦੇ ਵਿੱਚ ਅਸੀਂ ਦੋ ਵੱਡੇ ਚਮਚ ਆਟੇ ਦੇ ਲਵਾਂਗੇ ਤੇ ਦੋ ਹੀ ਚਮਚ ਅਸੀਂ ਸੂਜੀ ਦੇ ਲਵਾਂਗੇ। ਥੋੜ੍ਹੇ ਜਿਹੇ ਅਸੀਂ ਨਟਸ ਲਏ ਹਨ, ਇਲਾਇਚੀ ਪਾਊਡਰ। ਹੁਣ ਅਸੀਂ ਬੇਕਿੰਗ ਪਾਊਡਰ ਪਾਇਆ ਹੈ। ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਤੁਸੀਂ ਦੇਖ ਸਕਦੇ ਹੋ। ਹੁਣ ਜੋ ਵੀ ਅਸੀਂ ਗੁੜ ਘੋਲ ਕੇ ਐਡ ਕੀਤਾ ਹੋਇਆ ਸੀ, ਇਸ ਨੂੰ ਇਸ ਦੇ ਵਿੱਚ ਮਿਕਸ ਕਰ ਲਵਾਂਗੇ ਤੇ ਇੱਕ ਸਖਤ ਡੋ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਬਿਸਕਿਟ ਦੇ ਲਈ ਅਸੀਂ ਡੋ ਤਿਆਰ ਕਰ ਲਿਆ ਹੋਇਆ ਹੈ। ਹੁਣ ਇੱਕ ਚਮਚ ਦੀ ਮਦਦ ਦੇ ਨਾਲ ਇੱਕ ਸਾਰ ਅਸੀਂ ਬਿਸਕੁਟ ਦੀ ਗੋਲ ਸ਼ੇਪ ਦੇ ਦੇਵਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਦੇ ਨਾਲ ਅਸੀਂ ਹੱਥਾਂ ਤੇ ਘਿਓ ਲਗਾ ਕੇ ਦੂਸਰੀ ਤਲੀ ਦੇ ਨਾਲ ਅਸੀਂ ਪ੍ਰੈਸ ਕਰਕੇ ਇਸ ਨੂੰ ਗੋਲ ਸ਼ੇਪ ਦੇ ਦੇਵਾਂਗੇ। ਹੁਣ ਇੱਕ ਚਾਕੂ ਦੀ ਮਦਦ ਦੇ ਨਾਲ ਅਸੀਂ ਹਲਕੀ ਹਲਕੀ ਇਸ ਦੇ ਵਿੱਚ ਕੱਟ ਲਗਾਵਾਂਗੇ। ਇਸ ਨੂੰ ਜ਼ਿਆਦਾ ਡੀਪ ਕੱਟ ਨਹੀਂ ਲਗਾਉਣਾ, ਇੱਕ ਸ਼ੇਪ ਹੀ ਦੇਣੀ ਹੈ। ਇੱਕ ਸਾਰ ਤੁਸੀਂ ਦੇਖ ਸਕਦੇ ਹੋ, ਅਸੀਂ ਬਿਸਕੁਟ ਰੈਡੀ ਕਰ ਲਏ ਹਨ ਡਿਜ਼ਾਈਨ ਦੇ ਕੇ। ਹੁਣ ਇਸ ਨੂੰ ਅਸੀਂ ਬੇਕ ਕਰਾਂਗੇ। ਇੱਕ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ, ਥੋੜ੍ਹਾ ਜਿਹਾ ਅਸੀਂ ਇੱਕ ਦੇ ਵਿੱਚ ਛੋਟਾ ਜਿਹਾ ਸਟੈਂਡ ਲਗਾ ਕੇ ਤੇ ਬੇਕ ਕਰ ਲਏ ਹਨ ਬਿਸਕਿਟ। ਇਸ ਨੂੰ ਅਸੀਂ ਤੀਹ ਕੁ ਮਿੰਟ ਰੱਖਿਆ ਹੈ। ਤੀਹ ਮਿੰਟ ਦੇ ਬਾਅਦ ਤੁਸੀਂ ਦੇਖ ਸਕਦੇ ਹੋ, ਬਿਸਕਿਟ ਸਾਡੇ ਬਣ ਕੇ ਤਿਆਰ ਹੋ ਚੁੱਕੇ ਹਨ। ਇਸ ਦਾ ਕਲਰ ਬਹੁਤ ਹੀ ਵਧੀਆ ਆਇਆ ਹੈ। ਸੋ ਤੁਸੀਂ ਵੀ ਇਸ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਸਾਡੇ ਬਿਸਕਿਟ ਬਹੁਤ ਵਧੀਆ ਬਣੇ ਹਨ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰ ਦਿਓ। ਧੰਨਵਾਦ।